ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਮੌਸਮ ਬਹੁਤ ਠੰਡਾ ਹੋਇਆ ਪਿਆ, ਬਹੁਤ ਜ਼ਿਆਦਾ। ਪੂਰੀ ਜਨਵਰੀ ਵਾਲੀ ਠੰਡ ਹੋਈ ਪਈ ਆ, ਮਾਰਚ ਆ ਗਿਆ। ਚੱਲੀਏ ਆਪਾਂ ਆਪਣੇ ਰੂਟੀਨ ਦੇ ਕੰਮਾਂ ਕਾਰਾਂ 'ਚ। ਡੇਲੀ ਵਾਲੇ ਕੰਮ। ਬਾਹਰਲੇ ਵਿਹੜੇ ਨੂੰ। ਠੰਡੀ ਠੰਡੀ ਅੱਜ ਊਂ ਕਹਿੰਦੇ ਨੇ ਹਵਾ ਘੱਟ ਚੱਲਣੀ ਆ। ਜਿਵੇਂ ਦੋ ਦਿਨ ਹਵਾ ਬਹੁਤ ਤੇਜ਼ ਚੱਲੀ ਆ, ਹੁਣ ਦੋ ਤਿੰਨ ਦਿਨ ਹਵਾ ਹੈ ਨਹੀਂ, 5-7 ਦਿਨ। ਉਹ ਤੇ ਮੁੱਗੇ ਬੰਨ੍ਹੀਏ ਡੰਗਰਾਂ ਨੂੰ। ਲਓ ਵੀ ਮਿੱਤਰੋ, ਮੋਟਰ ਤੇ ਪਹੁੰਚੇ ਆ। ਅੱਜ ਮੋਟਰਾਂ ਚਲਾਉਣੀਆਂ ਸੀਗੀਆਂ, ਪਰ ਹਵਾ ਅੱਜ ਫੇਰ ਤੇਜ਼ ਉਸੇ ਤਰ੍ਹਾਂ, ਫੇਰ ਉਨੀ ਉੱਕਣੇ ਚੱਲ ਰਹੀ ਹੈ, ਯਾਨੀ ਕੱਲ੍ਹ ਨਾਲੋਂ ਕੁਛ ਘੱਟ ਆ, ਪਰ ਚੱਲ ਰਹੀ ਆ ਅੱਜ ਵੀ ਹਵਾ ਫੁੱਲ। ਦੇਖਦੇ ਆ ਹੁਣ। ਦੇਖੋ ਇਹ ਜੀ ਹਵਾ ਨੇ ਕਿੱਥੇ ਖੜਨ ਦੇਣੀ ਆ ਕਣਕ। ਆਹ ਕਾਹਦੇ ਨਾਲ ਡਿੱਗੀ ਯਾਰ ਕਣਕ ਉਰੇ? ਅੱਛਾ, ਪਹਿਲਾਂ ਦੀ। ਤੇ ਰੱਬ ਕਰ ਦਵੇ ਭਲਾ, ਕੱਲ੍ਹ ਨੂੰ ਚਲਾਉਂਦੇ ਆ ਹੁਣ, ਨਹੀਂ ਅੱਜ ਰਾਤ ਨੂੰ ਚਲਾਉਂਦੇ ਆ, ਦੇਖਦੇ ਆ ਕੀ ਬਣਦਾ। ਇੱਕ ਰਾਤ ਲਾ ਕੇ ਦੇਖਦੇ ਆ। ਆਈਓ ਨਹੀਂ ਲਾਈਟ, ਥੋੜ੍ਹਾ ਚਿਰ ਆਈ ਸੀ, ਚਲਾਈ ਹੈ ਨਹੀਂ, ਪਰ ਲਾਈਟ ਜੇ ਹਵਾ ਘਟੂ ਤਾਂ ਚਲਾਵਾਂਗੇ। ਸਾਰੀ ਬਾੜੀ ਬੂੜੀ ਵੀ ਸੁੱਕੀ ਪਈ ਐ, ਇੰਨੀ ਤੇਜ਼ ਹਵਾ ਨਾਲ ਨਾ ਪੱਛਮ ਨੇ ਖੁਸ਼ਕ ਕਰਿਆ ਪਿਆ ਸਭ ਕੁਛ, ਸਾਰਾ ਕੁਛ ਸੁੱਕਿਆ ਪਿਆ। ਜਦ ਮੋਟਰ ਚਲਾਵਾਂਗੇ ਹੁਣ ਇਹਨੂੰ ਪਾਣੀ ਲਾਵਾਂਗੇ ਨਾਲ ਦੀ ਨਾਲ।
ਮੈਂ ਦੁਪਹਿਰਾ ਜਿਹਾ ਸੀ, ਮੈਂ ਮਾਰਿਆ ਨਾ ਗੇੜਾ, ਦੇਖਦੇ ਆ ਕਿ, ਪਰ ਹਵਾ ਬਹੁਤ ਤੇਜ਼ ਆ, ਲਾਈਟ ਵੀ ਹੈ ਨਹੀਂ, ਹਵਾ ਵੀ ਤੇਜ਼ ਆ। ਕੱਲ੍ਹ ਤੋਂ ਦੇਖਦੇ ਆ, ਚਲਾਉਂਦੇ ਆ। ਲਓ ਜੀ, ਸ਼ਾਮ ਦਾ ਟਾਈਮ ਆ, ਆਏ ਸੀ ਰਮਤੇ ਰਮਤੇ ਮੋਟਰ ਤੇ ਨੂੰ। ਲੱਗਿਆ ਨੱਕਾ ਲਾਉਣ, ਅੱਜ ਰਾਤ ਨੂੰ ਚਲਾ ਦੇਣੀਆਂ ਨੇ ਆਹ ਦੋਏ ਮੋਟਰਾਂ ਤਾਂ। ਦੇਖਦੇ ਆ ਯਾਰ ਕੀ ਕਰਾਂਗੇ ਫਿਰ, ਤਾਂ ਲੋਟ ਨਹੀਂ ਆਉਂਦਾ ਗਾਹਾਂ ਮੂਹਰੇ ਫੇਰ 10 ਦਾ 13 14 ਦਾ ਗੜਬੜ ਕਾਫੀ ਤਗੜੀ। ਪਾਣੀ ਤਾਂ ਲਾਉਣਾ ਜ਼ਰੂਰੀ ਆ, ਜਿੰਨੀ ਕੁ ਭਰਦੀ ਆ। ਲਾਉਂਦੇ ਆ ਨੱਕਾ ਇਹਦਾ, ਦੋਏ ਮੋਟਰਾਂ ਕਰ ਦੇਣੀਆਂ ਨੇ ਚਾਲੂ ਅੱਜ। ਸ਼ਾਮ ਨੂੰ ਆ ਕੇ ਉਧਰ ਗਾਹਾਂ ਵੀ ਬੜੀ ਮੋਟਰ ਵੀ ਇੱਕ ਚਲਾ ਦੇਣੀ ਆ। ਬਾਕੀ ਦੇਖਦੇ ਆ ਜਿਵੇਂ ਹੋਊਗਾ, ਗੜਬੜ ਹੋ ਜੂਗੀ ਨਹੀਂ ਤਾਂ। ਅੱਜ ਆਹ ਕਿਆਰਾ ਭਰਤਾ ਸੀ ਬਰਸਨ ਦਾ ਵੀ, ਉਹਨੂੰ ਕੱਲ੍ਹ ਨੂੰ ਵੱਢ ਕੇ ਭਰ ਦਾਂਗੇ। ਸੌਂਫ ਵੀ ਨਿੱਸਰ ਚੱਲੀ ਐਨ ਵਧੀਆ। ਲਓ ਵੀ, ਆ ਗਈ ਲਾਈਟ, ਚਲਾਤੀਆਂ ਮੋਟਰਾਂ ਤਾਂ ਦੋਏ। ਦੇਖੀ ਜਾਊ, ਰੱਬ ਰੱਖੇ ਸੁੱਖ, ਪਾਣੀ ਤਾਂ ਹੁਣ ਲਾਉਣਾ ਹੀ ਆ। ਆਹ ਚਲਾਤੀਆਂ, ਖਾਲ ਕਰਤੇ ਸੀ ਓਕੇ। ਚਲਾਤੀ, ਉਹ ਵੀ ਚਲਾਤੀ, ਦੋਏ ਚਲਾਤੀਆਂ। ਬਾਕੀ ਦੇਖਦੇ ਆ ਹੁਣ, ਬਾਬਾ ਰੱਖੇ ਸੁੱਖ। ਹੁਣ ਹਵਾ ਟਿਕੀ ਹੋਈ ਆ, ਹੁਣ ਤਾਂ ਕੱਲ੍ਹ ਨੂੰ ਵੀ ਘੱਟ ਆ ਮੇਰੇ ਹਿਸਾਬ ਨਾਲ। ਬਾਕੀ ਦੇਖਦੇ ਆ। ਰਾਤ ਨੂੰ ਚਲਾਉਣੀ ਆ ਹੁਣ, ਨਾਲੇ ਦਿਨੇ ਦਿਨੇ ਖਾਲ ਖੂਲ ਚੈੱਕ ਹੋ ਜਾਣਗੇ। ਸ਼ਾਮ ਜਿਹੇ ਨੂੰ ਗਾਹਾਂ ਵਾਲੀ ਵੀ ਚਲਾ ਆਉਣੀ ਆ, 3 ਕਿੱਲਿਆਂ ਨੂੰ, ਉਹ ਵੀ ਕਰ ਦੇਣਾ ਸ਼ੁਰੂ। ਧੁੜਕੂ ਜਿਹਾ ਨਹੀਂ ਰੱਖਣਾ, ਚਲਾ ਕੇ ਇੱਕ ਪਾਸਾ ਜਿਹਾ ਕਰੀਏ। ਇੱਕ ਦਿਹਾੜੀ ਲਾ ਕੇ ਦੇਖ ਲੈਂਦੇ ਆ, ਇੱਕ ਰਾਤ ਆ ਦੇਖ ਲੈਂਦੇ ਆ ਵੀ ਕੀ ਬਣਦਾ। ਲਓ ਜੀ, ਸ਼ਾਮ ਦਾ ਟਾਈਮ ਆ, ਆਈ ਸੀ ਅੱਧਾ ਪੌਣਾ ਘੰਟਾ ਲਾਈਟ, ਉਧਰਲੀਆਂ ਤਾਂ ਚਲਾਤੀਆਂ ਸੀ, ਆਹ ਵੀ ਲੱਗਿਆ। ਹੁਣ ਇੱਥੇ ਛੋਟੀ ਮੋਟਰ ਚਲਾ ਦੇਣੀ ਆ। ਛੋਟੀ ਮੋਟਰ ਚਲਾ ਕੇ ਅੱਗੇ 3 ਕਿੱਲੇ ਭਰ ਦਿੰਦੀ ਆ ਇਹ ਰਾਤ 'ਚ, ਤਿੰਨਾਂ ਨੂੰ ਛੱਡ ਜਾਣਾ, ਕਿਉਂਕਿ ਇੱਕਣ ਦਾ ਹੱਲ ਹੋਣਾ ਨਹੀਂ। ਨਾਲੇ ਆਪਾਂ ਨੂੰ ਹੁਣ ਆਈਡੀਆ ਹੋ ਜੂ ਫਿਰ ਵੀ ਜੇ 3 ਕਿੱਲੇ ਹਿੱਲੇ ਫਿਰ ਅਗਾਂਹ ਨਹੀਂ ਭਰਾਂਗੇ। 3 ਕਿੱਲੇ ਭਰ ਕੇ ਦੇਖ ਲੈਂਦੇ ਆ।
ਕਿਉਂਕਿ ਕੱਲ੍ਹ ਨੂੰ ਫਿਰ ਦਿਨੇ ਤਾਂ ਆਉਣੀ ਨਹੀਂ, ਕੱਲ੍ਹ ਨੂੰ ਦਿਨੇ ਹਵਾ ਹਵਾ ਜੇ ਆਈ ਆਪਾਂ ਨੂੰ ਪਤਾ ਲੱਗ ਜੂ 3 ਕਿੱਲਿਆਂ ਦਾ। ਜੇ ਹਿੱਲੇ ਫਿਰ ਗਾਹਾਂ ਆਪਾਂ ਫਿਰ ਭਰਨੀ ਆਉਣੀ। ਬਾਕੀ ਦੇਖਦੇ ਆਂ। ਲਓ ਵੀ ਖੋਲ੍ਹ ਤੇ ਨੱਕੇ। ਆਹ ਕਬਾੜ ਪਹਿਲਾਂ ਜਮਾਂ ਨਹੀਂ ਹੋਇਆ, ਆਹ ਹੁਣ ਕਣੀਆਂ ਪਈਆਂ ਨੇ ਜਾਂ ਮੀਂਹ ਪਿਆ, ਉਦੋਂ ਬਾਅਦ ਵੱਟਾਂ ਦਾ ਇੰਨਾ ਕਬਾੜ ਹੋਇਆ ਹੋਇਆ, ਇਹਦਾ ਨਾ ਕੋਈ ਹੱਲ ਆ ਹੁਣ। ਬਹੁਤ ਬੁਰਾ ਹਾਲ ਹੋਇਆ ਪਿਆ ਵੱਟਾਂ ਦੇ। ਵਿੱਚੋਂ ਕਣਕ ਐਨ ਸਾਫ਼ ਪਈ ਆ, ਕੋਈ ਗੁੱਲੀ ਡੰਡਾ ਨਹੀਂ, ਕੁਛ ਨਹੀਂ। ਆਹ ਵੱਟਾਂ ਦਾ ਹਾਲ ਦੇਖ ਲਓ। ਤੜਕੇ 4 ਵਜੇ ਆ ਕੇ ਦੇਖਾਂਗੇ ਹੁਣ, ਸਵੇਰੇ 4 ਵਜੇ ਆਊਗਾ, ਫਿਰ ਦੇਖਾਂਗੇ ਕੀ ਪੋਜੀਸ਼ਨ ਆ। ਜਿੱਧਰ ਨੂੰ ਘਾਟ ਵਾਧ ਹੋਊਗੀ ਫਿਰ ਆ ਕੇ ਛੱਡ ਦਾਂਗੇ, ਉੱਧਰ ਨੂੰ ਨੱਕਾ ਬੰਦ ਕਰ ਦਾਂਗੇ ਜੀ ਚ ਕੱਟ। ਪਿਛਲੀ ਵਾਰ ਆਹ ਖੇਤ ਦੇ ਵਿੱਚ ਪਾਇਆ ਸੀ ਅੱਧਾ ਘੰਟਾ ਬਾਅਦ ਚ ਆ ਕੇ। ਆਹ ਤਾਂ 2 ਕਿੱਲੇ ਭਰ ਗਏ ਸੀ ਬਰਾਬਰ, ਇਹਦੇ ਚ ਅੱਧਾ ਘੰਟਾ ਚਲਾਈ ਸੀ। ਹੁਣ ਵੀ ਕੱਲ੍ਹ ਨੂੰ ਦੇਖ ਲਾਂਗੇ ਆ ਕੇ, ਛੋਟੀ ਮੋਟਰ ਚਲਾਵਾਂਗੇ, ਛੋਟੀ ਓ ਚਲਾਈ ਸੀ ਅੱਗੇ ਵੀ, ਬੜੀ ਚਲਾਤੀ ਉਹ ਤਾਂ ਕੰਮ ਖਰਾਬ ਕਰ ਦੂ। ਇੱਧਰੋਂ ਸਾਫ਼ ਆ ਵੱਟ, ਉਹ ਪਿੱਛੇ ਕਬਾੜ ਵਾਲਾ। ਲਓ ਜੀ, ਅੱਜ ਦੇਖੋ ਮੌਸਮ ਕਿੰਨਾ ਸਾਫ਼ ਆ, ਐਨ ਸੂਰਜ ਛਿਪਦਾ ਦਿਖਦਾ, ਐਨ ਐਨ ਜਾਂਦਾ ਥੱਲੇ ਨੂੰ ਸੂਰਜ। ਦੇਖੋ ਕਿੰਨਾ ਸੋਹਣਾ ਵਿਊ ਆ। ਇੱਧਰ ਦੇਖੋ ਕਿੰਨਾ ਐਨ ਮੌਸਮ ਸਾਫ਼। ਉਹ ਦੇਖੋ ਸੂਰਜ ਜਾਂਦਾ ਥੱਲੇ ਐਨ। ਆਹ ਦੇਖੋ ਐਨ ਭੱਜਿਆ ਜਾਂਦਾ। ਮੇਰੇ ਹਿਸਾਬ ਨਾਲ 20 ਕੁ ਸਕਿੰਟਾਂ ਦੇ ਵਿੱਚ ਵਿੱਚ ਛਿਪ ਜੂ। ਅੱਧਾ ਛਿਪ ਗਿਆ। ਬਸ ਗਿਆ। 1 ਮਿੰਟ ਦੇ ਵਿੱਚ ਵਿੱਚ ਸੂਰਜ ਛਿਪ ਜੂਗਾ।
ਇੱਥੇ ਜਾ ਕੇ ਤਾਂ ਐਂ ਭੱਜ ਲੈਂਦਾ ਸਪੀਡ 'ਚ ਸੂਰਜ, ਐਨ ਐਂ ਜਾਂਦਾ। ਉੱਧਰ ਸੂਰਜ ਛਿਪ ਗਿਆ। ਦੇਖੋ ਮੌਸਮ ਇੰਨਾ ਸਾਫ਼ ਆ ਅੱਜ ਨਾ, ਹਵਾ ਚੱਲੀ ਹੋਈ ਆ। ਦੇਖੋ ਚੰਦ ਐਨ, ਦੇਖੋ ਚੰਦ ਚਮਕਦਾ, ਚੰਦ ਵੀ ਐਨ ਦਿਖਦਾ। ਉਹ ਸੂਰਜ ਗਿਆ। ਕਿੰਨਾ ਸੋਹਣਾ ਵਿਊ ਆ। ਐਨ 90 ਡਿਗਰੀ ਦੇ ਐਂਗਲ ਦੇ ਵਿੱਚ ਚੰਦ ਆ। ਗਿਆ ਸੂਰਜ। ਚਲੋ, ਨਾਲੇ ਆਪਣੀ ਅੱਜ ਦੀ ਵੀਡੀਓ ਪੂਰੀ ਹੋ ਗਈ। ਮਿਲਦੇ ਆ ਕੱਲ੍ਹ ਨੂੰ ਸਵੇਰੇ ਸਾਝਰੇ ਨਵੀਂ ਵੀਡੀਓ ਦੇ ਨਾਲ। ਸੂਰਜ ਗਿਆ ਛਿਪ, ਚੰਦ ਗਿਆ ਚੜ੍ਹ। ਕੱਲ੍ਹ ਨੂੰ ਮਿਲਾਂਗੇ। ਓਕੇ ਜੀ। ਇੰਨੀ ਲਾਲੀ ਜਿਹੀ ਰਹਿ ਗਈ ਬਸ।